ਕਰਨਾ ਕਿਸੇ ਨੇ ਆਪਾਂ ਨੇ।
ਹੋਰ ਸਟਾਰਟ ਕਰ, ਹੋਰ ਬਣੂ,
ਹੈ ਲਵੇਟ ਲਵੂਟਾ ਦੇਖ ਬੱਕਰੀ ਦੀ ਯਾਰ ਕਿੰਨੀ ਹੈਗੀ,
ਕਿਉਂ ਜੁੱਤੀਆਂ ਖਾਈਏ ਆਪਾਂ? ਆਪਣੇ ਕੋਈ ਘਾਟਾ
ਹੋਰ ਬਣੂ ਇੱਕ।
ਠੀਕ ਆ ਨਾ?
ਕਿਸੇ ਦਾ ਯਾਰ?
ਔਰ ਲੈ
ਇਹ
ਹੁਣ ਨਹੀਂ ਬਣ
ਬੱਕਰੀ
ਤਾਂ ਸਾਡਾ ਇੱਕ
ਨਹੀਂ
ਦੇਖ ਲੈ ਕਿੱਡੀ ਚੰਗੀ ਹੈ ਯਾਰ, ਲੈ
ਸ਼ੌਂਕ ਹੈ ਮੰਡੀਆਂ ਚ ਆਉਣ ਦਾ।
ਬਣੂ,
ਲੈ ਆਹ ਪੱਠ ਦੇਖ ਲੈ, ਲੈ ਆਹ ਪੱਠ ਦੇਖ ਕਿੰਨੀ ਚੰਗੀ ਹੈ,
ਇਹ ਵੀ ਕਰ ਲਾਂਗੇ,
ਬਣ ਜੂਗੀ,
ਠੀਕ ਆ ਨਾ?
ਸਾਡਾ ਉਹਨਾਂ ਨੂੰ ਪਤਾ
ਬਣਾ ਲਾ।
ਇਹਦੇ ਮਗਰ ਬੱਚਾ ਵੀਰੇ।
ਬਾਈ ਕਿਹੜਾ ਬੱਚਾ
ਨਹੀਂ
ਬਣਾ ਲਈ ਮੈਂ ਤਾਂ ਕੱਟ ਥੋੜੀ।
ਤੇਨਾ 13.5 ਕਹਿ ਤਾਂ ਦੇ।
ਨਹੀਂ ਵੀਰੇ, 13.5 ਦੀ,
ਇੱਕ ਹੋਰ ਬਣੂ ਬੱਬੂ,
ਓਏ ਰਾਜੂ ਨੂੰ ਮਾੜੀ ਜਿਹੀ ਅੱਖ ਮਾਰਦੇ, ਕਹਿੰਦੇ ਲੰਮੀ
14,500 ਦੀ।
ਓਏ
ਕਰ।
ਬੱਬੂ ਇੱਕ ਹੋਰ ਬਣੂ ਕੱਟ ਦੀ, ਹੋਰ
14.5 ਨਹੀਂ ਵਿਕਦੀ, ਤੂੰ ਵੀ ਅੜੀ ਛੱਡ ਦੇ
ਇਹਦੇ ਮਗਰ ਬੱਚਾ ਵੀਰੇ,
ਬਣੂ ਇੱਕ ਵੀਡੀਓ ਕੱਟ।
ਵਾਰੀ
ਉਹ ਬੱਚਾ ਕੱਢੀ ਯਾਰ ਘਰ ਜਾ ਬੱਕਰੀ ਦਾ ਯਾਰ,
ਕਹਿੰਦੇ ਲੰਮੀ ਕਰਦੇ ਥੋੜੀ। ਰਾਜੂ, ਲੰਮੀ ਕਰਦੀ,
ਇੱਥੇ ਫਿਰਦਾ ਹੁਣ ਲਾਲ।
ਭਲਾਉਣੀ ਸੂਈ ਆ ਵੀਰੇ ਪੱਠ ਦਾ।
ਲੰਮੀ ਕਰਦੀ ਥੋੜੀ, ਲੰਮੀ ਕਰਦੀ ਥੋੜੀ।
ਹੈ ਕੋਈ ਲੰਬੀ ਹੈ ਇਹਦਾ ਤਾਂ
ਓਏ ਇੱਥੇ ਹੀ ਫਿਰਦਾ ਹੁਣ ਲਾਲ ਜਿਹਾ।
ਆ ਫਿਰਦਾ ਵੀਰੇ ਬੱਚਾ ਲੈ ਬਾਈ,
ਨਵੇੜਾ ਇਹਦਾ ਹੈ।
ਬਈ ਮਾੜਾ ਜਿਹਾ ਪਾਸੇ ਹੋ ਜਾ ਯਾਰ, ਵਿਚਾਲੇ।
ਅੱਗੇ ਦੇਖ ਲੈ, ਚੋਲੀ ਲਾ।
ਆ ਲੈ ਆ ਬੱਚਾ ਵੀਰੇ ਦਾ,
ਇੱਕ ਤੀਰ ਦੋ ਨਿਸ਼ਾਨੇ।
ਲੈ ਬੱਚਾ ਕੀ ਸੋਹਣਾ ਹੈ।
ਇਹਦਾ ਹੈ ਬੱਚਾ ਜੀ
ਇਹ ਕਿਵੇਂ ਪੈਸਿਆਂ ਦੀ ਹੈ?
17,000 ਦੀ ਬੱਚੇ ਸਮੇਤ।
ਉਹ ਵੀ ਲਵਾਂਗੇ, ਗੁਲਾਬੀ ਵੀ ਲਵਾਂਗੇ।
ਗੇੜਾ ਦੇ
ਜਿਹੜੀ ਆਹ ਜੀ
ਰੋਟੀ ਰੋਟੀ ਰੋਟੀ
ਹੈਂ।
ਆ ਪਰੇ ਕਰ ਦੇ ਰਾਮੂ।
ਇਹ ਗੱਭਣ ਹੈ।
ਵੀਰੇ ਦੇਖ ਅੱਗੋਂ ਆਈਆਂ ਨੇਗੀਆਂ, ਠੀਕ ਆ ਨਾ?
ਕੈਮਰਾਮੈਨ ਕੈਮਰਾ ਫੋਕਸ
ਜਿਹਦਾ ਅੱਡ ਸੌਦਾ ਉਹਦਾ ਅੱਡ ਹੋਊਗਾ, ਠੀਕ ਆ ਨਾ?
ਸੱਚ ਬੋਲਦਾ ਬੰਦਾ,
ਆਪਾਂ ਝੂਠ ਮਾਰ ਕੇ ਨਹੀਂ ਚੀਜ਼ ਦੇ, ਠੀਕ ਆ ਨਾ?
ਇਹਦਾ ਕੀ ਰੇਟ ਹੈ?
ਝੂਠ ਨਹੀਂ ਇਹ ਬੰਦਾ ਬੋਲਦਾ।
ਬਣੂ
16,000 ਰੁਪਏ ਦੇ ਦੀ ਵੀਰੇ,
ਇੱਕ ਮਿੰਟ ਹੀ ਹੋਇਆ ਤਾਂ।
ਬਣੂ।
ਤੂੰ ਲੈਣ ਦੇਣ ਵਾਲੀ ਗੱਲ ਕਿਉਂ ਨਹੀਂ ਕਰਦਾ ਜੀ?
ਕੋਈ ਗੱਲ ਨਹੀਂ ਯਾਰ, ਲੈਣ ਦੇਣਾ ਨਹੀਂ ਹੋਈ, ਇੰਨੇ ਸਸਤੇ
ਕਹਿ ਤਾਂ ਉਹਨੂੰ ਤਿੰਨ
ਸਹੀ ਪੈਰ ਅਗਲੇ
ਰੇਟ 'ਚ ਕੌਣ ਦੇਊਗਾ ਇਹੋ ਜਿਹੀਆਂ ਬੱਕਰੀਆਂ,
ਮਿੰਟਾਂ ਦੀ ਕਰ ਵਧਾ ਦੇ।
ਵਪਾਰੀ ਬੰਦੇ ਨੇ, ਦੂਰੋਂ ਆਏ ਨੇ ਵਿਚਾਰੇ।
ਠੀਕ ਆ ਨਾ?
ਰਾਜੂ 13.5 ਸਹੀ ਬਸ, 100 ਹੋਰ ਪਾ ਦੇ ਯਾਰ।
ਕੋਈ ਯਾਰ 100,000 ਦੀ ਗੱਲ, ਕੋਈ ਗੱਲ ਨਹੀਂ, ਪਾ ਦੇ
ਲੈ 100 ਹੋਰ ਪਾਤਾ ਹੈ।
ਪਾਤਾ ਠੀਕ ਆ, ਵਧੀਆ ਫਿਰ ਜੇ ਪਾਤਾ ਤਾਇਆ। ਇਹ ਬੱਕਰੀ ਆਪਣੇ ਕੋਲ ਘਰੇ ਮਹੀਨਾ ਆਪਾਂ ਸਾਂਭ ਲਈਏ ਨਾ, ਤੈਨੂੰ ਪਤਾ ਕਿਵੇਂ ਵੇਚਾਂਗੇ ਬੱਕਰੀ, ਜਿਵੇਂ ਲੰਬੀ ਲੁੰਜੀ ਹੈ ਵੀਰੇ ਇਹ ਬੱਕਰੀ।
13,000, 13,600।
ਹਾਂ ਹੋ ਗਿਆ।
ਬੜੀ ਦੂਰ ਹੈ ਸਾਨੂੰ ਇੰਨਾ।
ਦੂਰ ਦਾ ਵੀਰੇ, ਮੈਂ ਵੀ ਦੂਰ ਹੀ ਆ, 150 ਕਿਲੋਮੀਟਰ ਤੋਂ ਆਇਆ, ਖੜੀ ਵਾਲਾ ਗੱਡੀ
ਦੂਰੋਂ ਲੈ ਕੇ ਯਾਰ,
ਕਿੱਥੋਂ ਆਇਆ?
ਸਮਾਣੇ ਤੋਂ 149 ਕਿਲੋਮੀਟਰ ਉਰੋਂ ਮੀਟਰ ਲਾ ਲਈ, 149 ਕਿਲੋਮੀਟਰ ਮੀਟਰ ਬਣਦਾ,
ਮੇਰੇ ਪਿੰਡ ਤੋਂ ਵੀ ਅੱਗੋਂ ਦਾ ਪਿੰਡ ਹੈ ਇਹ।
ਠੀਕ ਆ ਨਾ?
ਓਏ ਉਰਾ ਕਰੋ ਹੱਥ।
ਦੇਵੇਗਾ ਦੇਵੇਗਾ।
200 ਘੱਟ 14,000 ਦੀ ਬਾਨੇ ਫੜ ਫੜ ਲਾ ਜੀ।
ਉਹ ਨਹੀਂ ਮਹਾਰਾਜ, ਉਹ ਨਹੀਂ ਤਾਇਆ, ਤੂੰ ਮੈਨੂੰ ਹੀ 200 ਘੱਟ ਦੇ ਦੇ ਜਾਂ ਮੈਨੂੰ ਹੀ 200 ਘੱਟ, ਮੈਨੂੰ ਬਚਦਾ ਨਹੀਂ ਇਹ ਚੋਂ ਕੁਛ ਬਾਪੂ, ਮੇਰੇ ਪੂਰੇ ਵੀ ਹੁੰਦੇ ਤੈਨੂੰ
ਕਿੱਡੀ ਗੱਲ ਹੈ ਯਾਰ,
ਕੋਈ ਨਹੀਂ, ਸਹੀ ਹੈ ਬਾਈ।
ਬੱਕਰੀ ਫੜਾ ਦਿੰਦਾ,
ਕਰ ਦੇ 14 ਦਿਨ ਦਾ ਦੇ ਦਾਂਗੇ।
ਮੇਰੇ ਪੂਰੇ ਵੀ ਹੁੰਦੇ, ਠੀਕ ਆ ਨਾ?
ਪੂਰੀ 14 ਹੋ ਗਈ ਬਸ।
ਹੁਣ ਨਹੀਂ ਦਿੰਦਾ।
ਚੱਲ ਲੈ ਯਾਰ,
ਓਏ ਤਿੰਨ ਹੋ ਗਈਆਂ ਆਪਣੀਆਂ।
ਇਹਨਾਂ ਦੇ ਲਿਖਾਈ ਕਰਾ ਦੇ।
ਕਿਉਂ ਏ ਤੂੰ
ਕੰਨਾਂ ਦੀ ਕਰਾ ਦੂੰਗਾ ਲਿਖਾਈ, ਕੋਈ ਗੱਲ ਨਹੀਂ, ਪੈਸੇ ਦੇ ਵਿਚਾਰੇ।
ਲੈ।
ਇੱਕ ਹੋਰ ਪਾ ਚਾਰ ਦੰਦ।
ਹੁਣ ਫੇਰ ਪੈਸੇ ਗਿਣਨਗੇ, ਫੇਰ ਲੱਗੂ, ਬਣ ਜੂ ਆਪਣੀ।
ਓਏ ਉਹ ਲਾਲ ਪੱਟ ਪਾ
ਨਹੀਂ ਹੁੰਦਾ ਨਹੀਂ ਬਸ।
ਉਹ ਇਕੱਠੀ ਕਰੀ ਜਾਂਦਾ ਕਿ
ਉਹ ਲੋਹੀ ਪੱਠ ਸਾਹਮਣੇ ਹੋ ਜਾ।
ਉਹ ਲੋਹੀ ਪਾ ਲਾ।
ਨਾ ਉਹਨੇ ਵੀ ਕੱਟ ਲਈ।
ਬਸ ਆ ਡੇਢ ਦੋ ਮਿੰਟ
ਉਹ ਨਹੀਂ ਲੈਣੀ ਹੈਂ।
ਬਸ ਉਹ ਵੀ ਤਿੰਨ ਦੀ ਬਣ ਜੂ ਆਪਣੀ
ਓਏ ਗਲ ਘੋਟੇ
ਖੜੇ
ਦੂਜੀ।
ਦਾ ਵਿਚਾਰੀ ਦਾ
ਵੀਰੇ, ਗੱਲ ਨਾ ਫੜ, ਕੰਨ ਫੜ ਲੈ ਵੀਰੇ, ਖੜੇ ਵੀਰੇ, ਨਿਸ਼ਾਨੀ ਲਾ ਦੀ ਆਪਾਂ
ਇੱਕ ਤੀਰ ਦੋ ਨਿਸ਼ਾਨੇ।
ਲੈ।
ਉਹ ਚੋਂ ਕੱਢ ਲੈ 10 ਮਿੰਟ
ਕਾਰ ਜੀ, ਕੈਂਚੀ ਕੱਢੀ ਉਹਦਾ ਪਰ ਮੈਨੂੰ ਗੱਡੀ ਚੋਂ
ਹੈਂ?
ਕੱਟ ਕੇ ਲਾ ਦੇ।
ਚਾਰਜ।
ਹਾਂ,
ਉਸੇ ਚ ਪੱਟਾ ਮਾਰ।
ਉਹ ਹੋ ਗਿਆ ਸੀਗਾ ਹਨਾ।
ਇਹਨਾਂ ਦਾ ਪਤਾ ਹੀ।
ਇਹ ਦੁਬਾਰੇ
ਕਰੇ ਤੂੰ ਤਾਂ ਸੇਵਾ ਰੱਖੀ ਸੇਵਾ ਤਾਂ ਆਪਣੇ
ਵੱਧ ਦੀ ਵੱਧ ਚੱਲੇਗਾ, ਵੱਧ ਟਾਈਮ
ਉਸ ਵੜ ਦੇ ਚੱਲਾਂਗੇ।
ਇਹਦਾ ਮਰੀਆਂ ਪਈਆਂ ਨੇ ਵਿਚਾਰੀਆਂ ਭੁੱਖ ਦੀਆਂ।
ਉਹ ਵੀਰੇ ਆਈਆਂ ਵੀ ਕਦੋਂ ਫਾਰਮ 'ਚ ਨੇ, ਇਹ ਵੀ ਤੈਨੂੰ ਜਾ ਕੇ ਕਮੀ ਕਰਨੀ ਪਊ ਵੀ ਹਾਂ ਇਹਨਾਂ ਨੇ ਨੀਰਾ ਨਹੀਂ ਖਾਣਾ ਜਾਂ ਕੁਛ ਨਹੀਂ ਖਾਣਾ। ਨਿਸ਼ਾਨੀ ਲਾ ਦੇ ਓਏ।
ਅੱਛਾ,
ਹਾਂ ਆਈਆਂ ਵੀ ਕਦੋਂ ਫਾਰਮ 'ਚ ਹੀ ਨੇ ਵਿਚਾਰੀਆਂ।
ਇਹਦਾ ਵਿਚਾਰੀਆਂ ਭੁੱਖੀਆਂ ਮਰਦੀਆਂ।
ਮਰਜ਼ੀ ਭਾਈ।
ਪਰਲੇ ਪਾਸੇ ਆ।
ਆ ਨਿਸ਼ਾਨੀ ਮੈਂ ਚਲਾ।
ਲੈ, ਵੈਸੇ ਤਾਂ ਜੇ ਤੁਸੀਂ ਲਿਆਣੀਆਂ ਨੇ ਫੜ ਕੇ ਲਿਆ ਵੀ ਸਕਦੇ ਹੋ।
ਪਾਸਾ ਕਮਾਈ ਬਾਈ ਮਾੜਾ ਜਿਹਾ।
ਓਏ ਖਰਚਾ ਇਹ ਕੀ ਤੈਨੂੰ ਕੀ ਯਾਰ, ਐਡੀ ਛੇਤੀ ਕੀ ਹੋ ਗਿਆ ਜੇ ਖੜਾ ਲਿਆ।
ਵੀਰੇ ਕਰਨੀ ਨਹੀਂ ਕਰਨੀ ਜੇ ਮਾਲ ਲੈਣਾ ਯਾਰ। ਫੋਟੋ ਖਿੱਚ ਲੈ ਵੀਰੇ, ਕਾਲੀਆਂ ਤਾਂ ਇਹੀ ਨੇ ਮੇਰੇ ਕੋਲ ਦੋ।
ਓਏ ਨਹੀਂ, ਤੇਰੇ ਨਾਲ ਬੇਈਮਾਨਾ ਨਹੀਂ ਕਰਦਾ ਇਹ ਬੰਦਾ।
ਐ ਨਹੀਂ ਵੀਰੇ ਯਾਰ, ਆਪਾਂ ਭਰਾਵਾ ਐ ਨਹੀਂ।
ਰਾਮੂ ਇਹ ਵਪਾਰੀ ਨਹੀਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਓਏ ਮਮਾ ਨੇ ਖੜੀ ਬੱਕਰੀ ਤੇ।
ਮਨੇ ਖਿੱਚ ਲਓ ਫੋਟੋਆਂ ਯਾਰ ਵੈਸੇ।
ਵਪਾਰੀ ਬੰਦਾ ਰੋਜ਼ ਵਾਲਾ ਨਹੀਂ ਬੇਈਮਾਨਾ ਕਰਿਆ ਕਰਦਾ। ਆਨੇ ਤਾਂ ਵੇਚਣੀ ਨਹੀਂ ਤੈਨੂੰ ਉਹਨੇ ਕੀ ਰੱਖਣੀ। ਹਾਂ, ਕਰ ਲਾ ਬਾਈ ਇਹਦੀ ਵੀਡੀਓ। ਇੱਕ ਪੂਲੀ ਹੈ ਆ ਰਾਮੂ ਬਾਈ। ਆਈ ਵਾਲਾ ਮੋੜ ਤਾਂ 4 5 ਓਏ 6।
ਹੈਲੋ ਪਹਿਲਾਂ।
ਸਹੀ ਆ, ਸੁਣਦੇ ਤਾਂ
ਨਾ ਲੈ ਭਰਾ। ਕਰ ਜੀ ਬੱਕਰੀਆਂ ਦੀ ਪਰਚੀ ਕਟਾ ਕੇ ਇਹਨੇ ਤਿੰਨ ਬੱਕਰੀਆਂ ਦੀ ਨਾਲ ਬਾਈ ਬਾਈ।
ਚੱਲ ਵੀ ਇਹਨਾਂ ਦਾ ਨਾਮ ਪੁੱਛ ਲੈ, ਪਰਚੀ ਨਾਮ ਦੇ ਦੇ ਤਿੰਨਾਂ ਦੀ।
ਰਾਜੂ, ਬੱਕਰੀ ਦਿਖਾਈ, ਕਿਹੜੀ ਹੋਇਆ ਸੌਦਾ?
ਲੈ ਫੜੀ ਪਰਚੀ।
ਹਾਂਜੀ,
ਕਿਹੜੀ ਦਾ ਹੋਇਆ, ਦਿਖਾਇਓ ਮਾੜਾ ਜਿਹਾ।
ਆ ਰਹੀਆਂ ਤਿੰਨ।
ਆ ਦੀਆਂ ਭਾਈ, ਇੱਕ ਇਧਰ ਨੂੰ ਭੱਜ ਗਈ।
ਕਿਹੜੀ ਆ ਜਿਹੜਾ ਹੁਣ ਹੋਇਆ?
ਜਿਹੜੇ ਹੁਣ ਹੋਇਆ ਉਹਦਾ ਦਿਖਾ ਦੇ ਥੱਲੇ।
ਅੱਛਾ, ਆਹ ਕਾਲੀ ਦਾ ਵੀਰੇ।
ਉਹਦਾ ਕਾਲੀ ਬੱਕਰੀ
ਗਲ ਨਾ ਵੀਰੇ ਘੁੱਟ, ਬੱਕਰੀ ਦਾ ਗਲ ਨਾ।
ਇਹਦਾ
ਨਾ ਭਾਈ ਗੱਲ ਤੂੰ ਜਵਾਨ ਹੈ ਬੱਕਰੀ ਦਾ, ਥੋੜੀ ਜਿਹੀ
ਇੱਕ ਉਹ ਖੜੀ ਕੰਨ ਫੜ ਲੈ।
ਠੀਕ ਹੈ, ਠੀਕ।
ਵਕਤ ਦੀ ਮਾਰੀ ਹੋਈ ਹੈ ਵਿਚਾਰੀ।
ਥੋੜੇ ਯਾਰ ਵੀਰੇ ਲਿੱਸੀ ਜ਼ਰੂਰ ਆ ਗਈ, ਠੀਕ ਹੈ ਨਾ?
ਆਹ ਬੱਕਰੀਆਂ ਵੀ ਦੇਖ ਸਕਦੇ ਹੋ ਤੁਸੀਂ।
ਕੰਨ ਕੁੰਨ ਤਾਂ ਚੰਗੇ ਨਾ ਰਾਜੂ?
ਵੀਰੇ ਕੋਈ ਵੀ ਨਹੀਂ ਮਾੜੀ ਯਾਰ।
ਕੰਨਾਂ ਦੀ ਤਾਂ ਪੂਰੀ ਸਿੰਗੀ ਵੀ ਵਧੀਆ ਹੈ। ਕੰਨਾਂ ਦੀ ਕੀ ਪੱਟ ਮਾਰੀ ਹੈ।
ਯਾਰ ਹੁਣ ਇੱਥੋਂ ਇਹ ਲਿਆ ਰਹੇ ਨੇ, ਸ਼ੌਕ ਨਾਲ ਲਿਆ ਰਹੇ ਨੇਗੇ।
ਓਏ ਪਾਲਣਗੇ, ਸ਼ਹਿਰ ਤੋਂ ਆਏ ਨੇ।
ਇਹ ਜਿਹੜੇ ਅੱਗੇ ਜਿਹੜੇ ਬੰਦੇ ਬੁੰਦੇ ਅੱਗੇ ਰੱਖੇ ਹੁੰਦੇ ਨਹੀਂ ਸਾਹਮਣੇ ਬਾਈ।
ਫਤਿਹਾਬਾਦ ਤੋਂ, ਫਤਿਹਾਬਾਦ, ਫਤਿਹਾਬਾਦ।
ਹੈ ਫਤਿਹਾਬਾਦ ਤੋਂ। ਜਾਣਤੀ ਗੁੰਨਾ ਫਤਿਹਾਬਾਦ।
ਹਜੇ ਤੁਸੀਂ ਗੇੜਾ ਕੱਢ ਲਓ, ਪੰਜ ਚਾਰ ਬੱਕਰੇ ਤੁਹਾਨੂੰ ਹੋਰ ਦੇ ਦੂੰਗਾ ਕੱਢ ਕੇ ਉਹਨਾਂ ਦੇ ਵਿੱਚੋਂ ਹੀ ਹੈਗੀਆਂ ਨੇ ਤੁਹਾਡੇ ਮਤਲਬ ਦੇ ਉਹਨਾਂ ਦੇ।
ਕੁੱਕੜਾਂ ਵਾਲੀ ਹੈ ਲੱਗੇ ਹੈ ਕੁੱਕੜਾਂ ਵਾਲੀ।
ਜਿਵੇਂ ਆਹ ਪਾਠਾ ਦੇ ਕਿਧਰ ਆਹ ਇਹੋ ਜਿਹੇ ਮਤਲਬ ਦੀਆਂ ਬੱਕਰੀਆਂ ਲੈ ਜਾਓ, ਭਾ ਪੈਣਾ ਪੜਤਾ ਮੇਰਾ ਸੌਦਾ ਇਹ।
ਮੈਨੂੰ ਪਤਾ ਪਿੰਡਾਂ ਦਾ, ਮੈਂ ਸਾਰੇ ਪਿੰਡਾਂ 'ਚ ਫਿਰਿਆ ਯਾਰ। ਚਲੋ ਬਈ।